ਅੱਜ ਮੌਸਮ ਬਹੁਤ ਖਰਾਬ ਸੀ, ਮੀਂਹ ਦਾ ਮੌਸਮ ਸੀਗਾ, ਐਵੇਂ ਲੱਗਦਾ ਸੀ ਕਿ ਮੀਂਹ ਆਊਗਾ, ਆਉਣਾ ਹੀ ਆ ਵੈਸੇ, ਨੈੱਟ 'ਤੇ ਵੀ ਦੱਸਿਆ ਹੋਇਆ ਸੀਗਾ। ਅਤੇ ਘਰੇ ਸਾਰੇ ਫਿਕਰ ਕਰਦੇ ਸੀ ਵੀ ਜਿਹੜੀਆਂ ਪਾਥੀਆਂ ਇੰਨੀਆਂ ਪੱਥੀਆਂ ਨੇ, ਇੰਨੀ ਮਿਹਨਤ ਕਰੀ ਹੈਗੀ, ਉਹ ਜਿਹੜੀਆਂ ਪਾਥੀਆਂ ਨੇ ਜੇ ਮੀਂਹ ਪੈ ਗਿਆ ਤਾਂ ਉਹ ਗਿੱਲੀਆਂ ਹੋ ਜਾਣੀਆਂ ਨੇ, ਨਾਲੇ ਉਹ ਖਰਾਬ ਹੋ ਜਾਂਦੀਆਂ ਨੇਗੀਆਂ। ਥੋੜ੍ਹੀਆਂ ਘਣੀਆਂ ਪਾਥੀਆਂ ਬਚਦੀਆਂ ਨੇ, ਕਿਉਂ ਜਦੋਂ ਕੋਈ ਪਸ਼ੂ ਆਉਂਦਾ ਤਾਂ ਉਹ ਮੱਧ ਜਾਂਦੇ ਨੇਗੇ। ਚੱਲ ਮੰਮੀ ਟੈਨਸ਼ਨ ਕਰਨ ਲੱਗ ਗਈ ਸੀ, ਕਹਿੰਦੀ ਵੀ ਹੁਣ ਕੀ ਕਰੀਏ। ਮੈਂ ਕਿਹਾ ਚੱਲ ਮੈਂ ਨਾਲ ਲੱਗ ਜਾਂਦੀ ਹੈਗੀ, ਤੇਰੇ ਨਾਲ ਪਾਥੀਆਂ ਚੁਕਾ ਦਿੰਦੀ ਹਾਂ। ਉਹ ਕਹਿੰਦੀ ਚੱਲ ਠੀਕ ਆ। ਅਸੀਂ ਭਾਈ ਤਿੰਨੇ ਜਾਣੇ ਲੱਗ ਗਏ। ਦਾਦੀ ਕਹਿੰਦੀ ਚੱਲ ਮੈਂ ਵੀ ਤੁਹਾਡੀ ਹੈਲਪ ਕਰ ਦਿੰਦੀ ਹੈਗੀ, ਅਤੇ ਮੈਂ ਥੋੜ੍ਹੀਆਂ ਥੋੜ੍ਹੀਆਂ ਪਾਥੀਆਂ ਬੱਠਲ 'ਚ ਪਾ ਲਿਆਉਂਦੀ ਸੀਗੀ, ਮੰਮੀ ਐਵੇਂ ਗੇੜੇ ਲਾ ਦਿੰਦੀ ਸੀ। ਅਤੇ ਅਸੀਂ ਨਾ ਧੜਾਂ ਬਣਾਈ ਗਏ ਵੀ ਚੱਲ ਧੜਾ ਇੱਕ ਸਾਈਡ 'ਤੇ ਲਾ ਦਾਂਗੇ, ਇਕੱਠੀਆਂ ਕਰ ਦਾਂਗੀਆਂ, ਵੀ ਮਗਰੋਂ ਇਹ ਤੋਂ ਬਾਅਦ ਗਹਾਰਾ ਬਣਾ ਲਾਂਗੇ। ਚੱਲ ਗਹਾਰੇ ਦੇ ਵਿੱਚ ਸਾਰੀਆਂ ਇਕੱਠੀਆਂ ਧਰੀਆਂ ਜਾਣ, ਕਿਉਂ ਗਿੱਲੀਆਂ ਸੀ ਪਾਥੀਆਂ, ਹਾਲੇ ਅਸੀਂ ਗਹਾਰਾ ਵੀ ਨਹੀਂ ਬਣਾ ਸਕਦੇ ਸੀਗੇ। ਜੇ ਗਿੱਲੀਆਂ ਪਾਥੀਆਂ ਮਾੜਾ ਜਿਹਾ ਹੱਥ ਲਾਉਂਦੇ ਸੀ, ਕਈ ਵਾਰ ਕੋਈ ਨਾ ਕੋਈ ਪਾਥੀ ਟੁੱਟ ਹੀ ਜਾਂਦੀ ਸੀਗੀ। ਤਾਂ ਚੱਲ ਅਸੀਂ ਬੱਠਲ ਮੈਂ ਭਰ ਲਿਆਉਂਦੀ ਸੀ ਪਾਥੀਆਂ ਦਾ, ਉਹ ਗਾਂਹ ਤੋਂ ਲੱਗੇ ਸੀਗੇ ਭਰ ਕੇ, ਉੱਥੇ ਦਾਦੀ ਕੋਲ ਧਰ ਆਉਂਦੀ ਸੀਗੀ। ਕਿਤੇ ਦਾਦੀ ਲਾ ਦਿੰਦੀ ਸੀਗੀ ਪਾਥੀਆਂ ਧੜ 'ਤੇ, ਕਿਤੇ ਅਸੀਂ ਆਪ ਹੀ ਲਾ ਦਿੰਦੇ ਸੀਗੇ। ਚੱਲ ਮੰਮੀ ਵੀ ਗੇੜੇ ਲਾਉਂਦੀ ਸੀਗੀ ਅਤੇ ਨਾਲ ਹੀ ਸਾਡੀ ਰੀਤ ਚੌੜ ਕਰਨ ਲੱਗ ਗਈ। ਉਹ ਕਹਿੰਦੀ ਮੈਂ ਵੀ ਪਾਥੀਆਂ ਚੱਕ ਕੇ ਲਿਆਉਂਦੀ ਹਾਂ। ਕੁਝ ਕੁ ਪਾਥੀਆਂ ਇਹ ਚੱਕ ਲਿਆਉਂਦੀ ਸੀਗੀ ਅਤੇ ਕੁਛ ਕੁ ਉੱਥੇ ਭੰਨ ਆਉਂਦੀ ਸੀ, ਪਾਥੀ ਦੇ ਉੱਤੇ ਬਹਿ ਜਾਂਦੀ ਸੀ, ਪਾਥੀ ਫੁੱਟ ਜਾਂਦੀ ਸੀਗੀ। ਅਤੇ ਕਿਉਂਕਿ ਗਿੱਲੀਆਂ ਸੀ ਨਾ ਪਾਥੀਆਂ, ਇਸ ਕਰਕੇ ਤਾਂ ਵੀ ਫਿਰ ਚੱਲ ਦਾਦੀ ਲਾਉਣ ਲੱਗ ਗਈ ਨਾਲ, ਮੈਂ ਕੋਲੇ ਬੋਚ ਬੋਚ ਕੇ ਧਰੀ ਗਈ। ਦਾਦੀ ਮੈਨੂੰ ਕਹਿੰਦੀ ਧਿਆਨ ਨਾਲ ਧਰੀਂ, ਕਹਿੰਦੀ ਹੈ ਨਾ ਫੁੱਟ ਨਾ ਜਾਣ ਪਾਥੀਆਂ ਗੀਆਂ, ਫਿਰ ਖਰਾਬ ਹੋ ਜਾਂਦੀਆਂ ਨੇਗੀਆਂ, ਇੰਨੀ ਮਿਹਨਤ ਕਰੀ ਆ। ਮੈਂ ਕਿਹਾ ਚੱਲ ਹੌਲੀ ਹੌਲੀ ਧਰਦੀ ਆ। ਮੈਨੂੰ ਕਹਿੰਦੀ ਥੋੜ੍ਹੀਆਂ ਲਿਆਈ ਪਾਥੀਆਂ, ਵੀ ਬਾਹਲੀਆਂ ਨਾ ਬੱਠਲ ਭਰ ਕੇ ਲਿਆ, ਨਾਲ ਤਾਂ ਤੈਨੂੰ ਚੱਕਣੀਆਂ ਔਖੀਆਂ ਨੇ, ਨਾਲੇ ਇਹ ਗਿੱਲੀਆਂ ਨੇਗੀਆਂ, ਖਰਾਬ ਹੋ ਜਾਣਗੀਆਂ। ਮੈਂ ਚੱਲ ਠੀਕ ਆ, ਮੈਂ ਥੋੜ੍ਹੀਆਂ ਥੋੜ੍ਹੀਆਂ ਲੈ ਆਉਂਗੀ। ਫਿਰ ਇਹ ਤੋਂ ਬਾਅਦ ਚੱਲ ਪਾਥੀਆਂ ਅਸੀਂ ਉੱਥੇ ਬੱਠਲ 'ਚ ਧਰਿਆ, ਮੈਂ ਬੱਠਲ ਦੇ ਵਿੱਚ ਪਾਥੀਆਂ ਪਾਈਆਂ। ਦਾਦੀ ਕਹਿੰਦੀ ਮੈਂ ਥੱਕ ਗਈ, ਹੁਣ ਬਿੰਦ ਕੁ ਖੜ੍ਹੀ ਹੋ ਕੇ ਸਾਈਡ 'ਤੇ ਬਹਿ ਕੇ ਕਹਿੰਦੀ ਦਮ ਲੈਂਦੀ ਹੈਗੀ। ਚੱਲ ਮੈਂ ਪਾਥੀਆਂ ਬੱਠਲ 'ਚ ਪਾ ਕੇ ਥੋੜ੍ਹੀਆਂ ਜਿਹੀਆਂ ਚੱਕ ਲਿਆਉਣੀ ਹੈਗੀ। ਮੈਂ ਚੱਲ ਵੀ ਮੈਂ ਗੇੜੇ ਲਾਉਣੀ ਆ, ਅਸੀਂ ਆਪੇ ਚੱਲਾਂਗੇ, ਤੂੰ ਬਹਿ ਜਾ ਬਿੰਦ ਕੁ। ਚੱਲ ਦਾਦੀ ਕਹਿੰਦੀ ਕਾਹਨੂੰ, ਮੈਂ ਬਹਿੰਦੀ ਨਹੀਂ ਹੈਗੀ, ਕਹਿੰਦੀ ਚੱਲ ਜਿੰਨਾ ਕੁ ਹੁੰਦਾ ਮੈਂ ਉਨਾ ਕੁ ਕਰਾਉਣੀ ਆ। ਕਹਿੰਦੀ ਕਈ ਉਹ ਵੀ ਟੈਨਸ਼ਨ 'ਚ ਸੀ ਵੀ ਜੇ ਮੀਂਹ ਆ ਗਿਆ ਸਾਰੀਆਂ ਪਾਥੀਆਂ ਖਰਾਬ ਹੋ ਜਾਣਗੀਆਂ, ਵੀ ਮੀਂਹ ਤੋਂ ਪਹਿਲਾਂ ਫਟਾਫਟ ਕਰ ਦਈਏ ਤਾਂ ਵਧੀਆ ਗਾ। ਚੱਲ ਮੈਂ ਬੱਠਲ ਦੇ ਵਿੱਚ ਦੋ ਤਿੰਨ ਪਾਥੀਆਂ ਪਾ ਲੈਂਦੀ ਸੀ, ਕਿਤੇ ਚਾਰ ਵੀ ਪਾ ਲੈਂਦੀ ਸੀ। ਜੇ ਸੁੱਕੀਆਂ ਹੋਣ ਤਾਂ ਮੈਂ ਵੱਧ ਪਾ ਲੈਂਦੀ ਸੀਗੀ, ਜੇ ਗਿੱਲੀਆਂ ਸੀਗੀਆਂ ਤਾਂ ਮੈਂ ਘੱਟ ਪਾ ਲੈਂਦੀ ਸੀਗੀ। ਮੰਮੀ ਕਹਿੰਦੀ ਲਵੀ ਥੋੜ੍ਹੀਆਂ ਲਿਆ, ਕਹਿੰਦੀ ਚੱਲ ਚਾਹੇ ਥੋੜ੍ਹਾ ਜਿਹਾ ਟਾਈਮ ਲੱਗ ਜੇ, ਵੀ ਧਿਆਨ ਨਾਲ, ਵੀ ਤੈਨੂੰ ਵੀ ਚੱਕਣੀਆਂ ਔਖੀਆਂ ਨੇਗੀਆਂ, ਭਾਰ ਹੋ ਜਾਂਦਾ ਗਾ, ਕਿਉਂ ਗਿੱਲੀਆਂ ਪਾਥੀਆਂ ਤੁਹਾਨੂੰ ਵੀ ਪਤਾ ਵੀ ਕਿੰਨੀਆਂ ਭਾਰੀਆਂ ਹੁੰਦੀਆਂ ਨੇਗੀਆਂ। ਚੱਲ ਦਾਦੀ ਹੁਣ ਸਾਡੀ ਥੱਕ ਗਈ, ਉਹ ਬਹਿ ਗਈ ਸਾਈਡ 'ਤੇ, ਅਸੀਂ ਮੈਂ ਅਤੇ ਮੰਮੀ ਨਾਲ ਦੀ ਨਾਲ ਚਿਣੀ ਗਈਆਂ। ਉਹ ਕਹਿੰਦੀ ਚੱਲ ਤੇਰੇ ਨਾਲ ਮੈਂ ਚਿਣਿਆ ਕੇ ਕਹਿੰਦੀ ਹੋਰ ਚੱਕ ਲਿਆਉਣੀ ਹੈਗੀ। ਚੱਲ ਫਿਰ ਮੈਂ ਬੱਠਲ 'ਚ ਪਾ ਲਏ। ਉਹ ਕਹਿੰਦੀ ਮੈਂ ਚਿਣਦੀ ਹਾਂ, ਕਹਿੰਦੀ ਤੂੰ ਬੱਠਲ 'ਚ ਪਾ ਪਾ ਕੇ ਕਹਿੰਦੀ ਮੇਰੇ ਕੋਲ ਲੈ ਕੇ ਆਈ। ਮੈਂ ਕਿਹਾ ਚੱਲ ਮੈਂ ਲਿਆਉਣੀ ਆਗੀ। ਹੁਣ ਅਸੀਂ ਇਹ ਜਿਹੜਾ ਧੜਾ ਗਾ ਉਹ ਲਿੱਪਤਾ, ਹੁਣ ਅਸੀਂ ਉਹਨੂੰ ਕਾਗਜ਼ ਨਾਲ ਢੱਕ ਦਾਂਗੇ, ਜੇ ਮੀਂਹ ਆ ਗਿਆ ਤਾਂ ਵੀ ਸਾਡੀ ਪਾਥੀਆਂ ਗਿੱਲੀਆਂ ਨਹੀਂ ਹੋਣਗੀਆਂ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦਾ ਗਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆਂਗੇ ਕਿਸੇ ਹੋਰ ਵੀਡੀਓ ਦੇ ਨਾਲ ਆਪਾਂ। ਆਪਣੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਧੰਨਵਾਦ।